ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਲੰਬੇ ਸਮੇਂ ਤੋਂ ਰੁੱਖਾਂ ਤੇ ਚਰਚਾ ਕਰਦੇ ਸੀ, ਕਟਹਲ ਦੇ ਬਾਰੇ ਗੱਲ ਕਰਾਂਗੇ। ਇਹਨੂੰ ਕਟਹਰ ਵੀ ਬੋਲ ਦਿੰਦੇ ਆ, ਇਹਨੂੰ ਜੈਕ ਫਰੂਟ ਟਰੀ ਵੀ ਬੋਲ ਦਿੰਦੇ ਆ ਤੇ ਬ੍ਰੈਡ ਫਰੂਟ ਟਰੀ ਬੋਲ ਦਿੰਦੇ ਆ। ਇਹ ਲਾਰਜ ਐਵਰਗ੍ਰੀਨ ਰੁੱਖ ਹੈਗਾ ਵੀ ਸਦਾਬਹਾਰ ਰੁੱਖ ਹੈਗਾ, ਪੱਤੇ ਨਹੀਂ ਝਾੜਦਾ ਹੈਗਾ, ਬਹੁਤ ਘੱਟ ਪੱਤੇ ਝਾੜਦਾ। ਇੰਡੀਆ ਹੋ ਗਿਆ, ਸ਼੍ਰੀਲੰਕਾ, ਮਲੇਸ਼ੀਆ ਦਾ ਨੇਟਿਵ ਟਰੀ ਹੈਗਾ ਇਹ। ਇਹ ਸਮਝਣਾ ਪੈਣਾ, ਸਾਡੇ ਈਸਟਰਨ ਤੇ ਵੈਸਟਰਨ ਘਾਟ ਜਿਹੜੇ ਹੈਗੇ, ਸਾਡੇ ਵੈਸਟਰਨ ਘਾਟ ਦੇ ਜੰਗਲਾਂ 'ਚ ਜੰਗਲੀ ਰੂਪ 'ਚ ਪਾਇਆ ਜਾਂਦਾ, ਉੱਥੇ ਬਹੁਤ ਵੱਡੇ ਦਰਖਤ ਅਵੇਲੇਬਲ ਹੈਗੇ ਆ ਮਤਲਬ ਇਸ ਤੇ। ਤੇ ਅਸਾਮ 'ਚ ਇਹਨੂੰ ਜਿਹੜਾ ਸਭ ਤੋਂ ਵੱਧ ਐਡੀਬਲ ਫਰੂਟ ਦੇ ਤੌਰ ਤੇ ਖਾਧਾ ਜਾਂਦਾ ਤੇ ਔਰ ਇਹ ਖਾ ਸਕਣ ਵਾਲੇ ਜਿਹੜੇ ਖਾਧੇ ਜਾਣ ਵਾਲੇ ਫਲਾਂ 'ਚੋਂ ਕਹਿ ਸਕਦੇ ਹਾਂ ਆਪਾਂ ਸਭ ਤੋਂ ਵੱਡਾ ਫਲ ਆ ਮਤਲਬ ਇਹ। ਤਾਂ ਇਹਦਾ ਮਤਲਬ ਭਾਰ ਜਿਹੜਾ ਇੱਕ ਦਰ- ਇੱਕ ਫਲ ਦਾ ਪੰਜਾਹ ਕਿਲੋ ਵੀ ਹੋ ਸਕਦਾ ਹੈਗਾ। ਤੇ ਕੱਚਾ ਫਲ ਜਿਹੜਾ ਹੈਗਾ ਸਬਜ਼ੀ ਬਣਦੀ ਹੈ ਤੇ ਅਚਾਰ ਪੈਂਦਾ। ਪੱਕੇ ਫਲ ਦੂਜੇ ਫਲਾਂ ਤਰ੍ਹਾਂ ਆਮ ਆਪਾਂ ਖਾ ਸਕਦੇ ਹਾਂ, ਜਿਹਦਾ ਕਿ ਸਵਾਦ ਜਿਹੜਾ ਪਾਈਨਐਪਲ ਜਾਂ ਮਤਲਬ ਕਹਿੰਦੇ ਕੇਲੇ ਤਰ੍ਹਾਂ ਸਵਾਦ ਹੁੰਦਾ। ਔਰ ਹਾਈ ਕਲਾਸ ਟਿੰਬਰ ਮਿਲਦਾ, ਕਿਹਾ ਜਾਂਦਾ ਵੀ ਜਿਹੜਾ ਫਰਨੀਚਰ ਮੇਕਿੰਗ ਵਾਸਤੇ ਜਿਹੜੀ ਸਾਗਵਾਨ ਤੋਂ ਤਕੜੀ ਲੱਕੜ ਮੰਨੀ ਜਾਂਦੀ ਹੈ। ਮਤਲਬ ਇੰਨੀ ਦੀ ਆਈਸਕ੍ਰੀਮ ਵਿੱਚ ਵੀ ਇਹਦੀ ਪਲਪ ਨੂੰ ਯੂਜ਼ ਕੀਤਾ ਜਾਂਦਾ, ਮਿਲਕ ਦੇ ਪੇੜੇ ਬਣਾਏ ਜਾਂਦੇ ਆ ਪਲਪ ਤੋਂ, ਮਫਿਨ ਹੋ ਗਿਆ, ਕੁਕੀਜ਼ ਹੋ ਗਈਆਂ, ਮਿਲਕ ਸ਼ੇਕ ਬਣਾਇਆ ਜਾਂਦਾ ਹੈਗਾ ਤੇ ਜੈਕ ਫਰੂਟ ਚਿਪਸ ਮਿਲਦੀਆਂ ਜਦੋਂ ਆਪਾਂ ਉੱਧਰ ਕੇਰਲਾ 'ਚ ਜਾਂਦੇ ਹੈਗੇ ਆ, ਤਾਂ ਇੱਕ ਪਾਪੜ ਵੀ ਬਣਾਏ ਜਾਂਦੇ ਹੈਗੇ ਆ। ਤੇ ਵੈਸਟਰਨ ਕੰਟਰੀ ਦਾ ਵੈਜੀਟੇਰੀਅਨ ਮਤਲਬ ਕਹਿਣ ਦਾ ਮੀਟ ਆ, ਮਤਲਬ ਇਹ ਮਤਲਬ ਇਹਨੂੰ ਕਹਿ ਸਕਦੇ ਆ ਵੀਗਨ ਫੂਡ ਵੀ ਕਹਿ ਸਕਦੇ ਆ। ਤਾਂ ਅਨਰਾਈਪ ਜਿਹੜਾ ਫਰੂਟ ਫੂਡ ਦੀ ਸਬਜ਼ੀ ਜਦੋਂ ਬਣਾ ਘਰੇ ਆਪਾਂ ਅਸੀਂ ਬਣਾਉਂਦੇ ਆ ਜਦੋਂ, ਐਂ ਲੱਗਦਾ ਜਿਵੇਂ ਮੀਟ ਵਾਂਗੂ ਸਬਜ਼ੀ ਲੱਗਦੀ ਹੈਗੀ ਹੈ। ਇਸ ਤਰ੍ਹਾਂ ਕਿ ਸਬਜ਼ੀ ਬਣਾਉਣ ਲੱਗੇ ਇਸ ਨੂੰ ਮਤਲਬ ਕਹਿਣ ਦਾ ਇਹ ਚਿਪਚਿਪਾ ਹੁੰਦਾ, ਇਹ ਤੇਲ ਲਾ ਕੇ ਇਹਨੂੰ ਕੱਟਣਾ ਪੈਂਦਾ, ਇਹ ਥੋੜ੍ਹੀ ਦਿੱਕਤ ਆਉਂਦੀ ਹੈ ਇਹਨੂੰ ਬਣਾਉਣ ਲੱਗੇ।